a c wale kamre ਵਿੱਚ ਮੋਬਾਈਲ ਚਾਰਜਰ ਲਾਉਣ ਲੱਗੇ ਵਾਪਰ ਜਾਣਾ ਸੀ ਭਾਣਾ, ਤੁਸੀਂ ਵੀ ਹੋ ਜਾਓ ਸਾਵਧਾਨ। a c wale kamre ਵਿੱਚ ਹੋਇਆ ਆ ਕੰਮ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਅਕਸਰ ਹੀ ਜ਼ਿਆਦਾਤਰ ਘਰਾਂ ਵਿੱਚ ਇੱਕ ਹੀ a c ਵਾਲੇ ਕਮਰੇ ਵਿੱਚ ਸਾਰਾ ਪਰਿਵਾਰ ਸੌਂਦਾ ਏ, ਜਿਸ ਕਰਕੇ ਕਈ ਵਾਰ ਪਰਿਵਾਰਕ ਮੈਂਬਰ ਕਮਰੇ ਵਿੱਚ ਹੇਠਾਂ ਹੀ ਗੱਦੇ ਵਿਛਾ ਕੇ ਸਾਰੇ ਇਕੱਠੇ ਪੈ ਜਾਂਦੇ ਨੇ। ਪਰ ਹੁਣ ਇੱਕ ਪਰਿਵਾਰ ਨਾਲ ਵਾਪਰ ਜਾਣਾ ਸੀ ਭਾਣਾ। ਦਰਅਸਲ ਇਹ ਸਾਰਾ ਹੀ ਪਰਿਵਾਰ ਇੱਕੋ a c ਵਾਲੇ ਕਮਰੇ ਵਿੱਚ ਸੌਂਦਾ ਸੀ, ਪਰ ਜਦੋਂ ਸਵੇਰੇ ਸਾਰਾ ਪਰਿਵਾਰ ਉੱਠਿਆ ਤਾਂ ਜਦੋਂ ਪਰਿਵਾਰ ਦਾ ਇੱਕ ਮੈਂਬਰ ਮੋਬਾਈਲ ਚਾਰਜ ਲਗਾਉਣ ਲਈ ਆਇਆ ਤਾਂ ਨੌਜਵਾਨ ਨੇ ਦੇਖਿਆ ਕਿ ਸੱਪ ਮੋਬਾਈਲ ਚਾਰਜਰ ਨੂੰ ਮੂੰਹ ਵਿੱਚ ਫੜੀ ਬੈਠਾ ਸੀ, ਜਿਸ ਨੂੰ ਦੇਖ ਕੇ ਨੌਜਵਾਨ ਨੇ ਮੌਕੇ ਤੇ ਵੀਡੀਓ ਬਣਾ ਲਈ। ਸੋ ਇਸ ਪਰਿਵਾਰ ਦੀ ਖੁਸ਼ਕਿਸਮਤੀ ਇਹ ਰਹੀ ਕਿ ਇਸ ਪਰਿਵਾਰ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਦਰਅਸਲ ਇਹ ਸੱਪ ਕਮਰੇ ਦੇ ਗੇਟ ਹੇਠੋਂ ਅੰਦਰ ਆਇਆ ਸੀ, ਪਰ ਕਦੋਂ ਆਇਆ ਇਸ ਦੇ ਬਾਰੇ ਇਸ ਪਰਿਵਾਰ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ। ਸੋ ਤੁਸੀਂ ਵੀ ਰੱਖੋ ਧਿਆਨ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।